ਬਜਟ ਸੈਸ਼ਨ ਵਿੱਚ ਟਰਾਂਸਪੋਰਟ ਵਿਭਾਗ ਅਤੇ ਕੱਚੇ ਮੁਲਾਜ਼ਮਾਂ ਦੇ ਹੱਥ ਖਾਲੀ ਨੇ। ਅਜੇ ਵੀ ਫ੍ਰੀ ਸਫ਼ਰ ਦੇ ਕਰੀਬ 1200 ਕਰੋੜ ਰੁਪਏ ਦੇਣਦਾਰੀ ਸਰਕਾਰ ਵੱਲ ਖੜ੍ਹੀ ਹੈ। ਵਿਭਾਗ ਬੰਦ ਹੋਣ ਦੇ ਕਿਨਾਰੇ ਤੇ ਹੈ, ਜਿਸ ਨੂੰ ਲੈ ਕੇ ਅੱਜ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਵੱਲੋਂ ਬੱਸ ਸਟੈਂਡ ਬੰਦ ਕਰਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ ਸੈਸ਼ਨ ਵਿੱਚੋਂ ਕੱਚੇ ਮੁਲਾਜ਼ਮਾਂ ਅਤੇ ਟਰਾਂਸਪੋਰਟ ਵਿਭਾਗ ਲਈ ਕੋਈ ਵੀ ਯੋਗ ਫੈਸਲਾ ਨਹੀਂ ਲਿਆ ਗਿਆ, ਕਿਉਂਕਿ ਸਰਕਾਰ ਵਿਭਾਗ ਪ੍ਰਤੀ ਬੇਰੁਖੀ ਅਤੇ ਨਿੱਜੀਕਰਨ ਵੱਲ ਜ਼ੋਰ ਦੇ ਰਹੀ ਹੈ, ਕਿਉਂਕਿ ਸੈਸ਼ਨ ਵਿੱਚ ਜੋ ਔਰਤਾਂ ਨੂੰ ਫ੍ਰੀ ਸਫ਼ਰ ਸਹੂਲਤ ਦੇ ਲਈ 450 ਕਰੋੜ ਦਾ ਬਜਟ ਰੱਖਿਆ ਗਿਆ ਹੈ, ਉਸ ਤੋਂ ਕਿਤੇ ਵੱਧ ਫ੍ਰੀ ਸਫ਼ਰ ਲਗਭਗ ਕੇਵਲ 3 ਮਹੀਨਿਆਂ ਵਿੱਚ ਹੀ ਕੀਤਾ ਜਾਂਦਾ ਹੈ। ਇਸ ਸਮੇਂ ਸਰਕਾਰ ਪਾਸੋਂ ਟਰਾਂਸਪੋਰਟ ਵਿਭਾਗਾਂ ਦੇ ਫ੍ਰੀ ਸਫ਼ਰ ਸਹੂਲਤਾਂ ਦੇ 1200 ਕਰੋੜ ਬਕਾਇਆ ਰਾਸ਼ੀ ਖੜ੍ਹੀ ਹੈ, ਜਿਸ ਕਾਰਨ ਟਰਾਂਸਪੋਰਟ ਵਿਭਾਗਾਂ ਦੀ ਹਾਲਤ ਪਹਿਲਾਂ ਹੀ ਬਹੁਤ ਖਸਤਾ ਹੈ। ਕੋਈ ਵੀ ਨਵੀਂ ਬੱਸ ਨਹੀਂ ਪਾਈ ਗਈ ਅਤੇ ਟਾਇਰਾਂ ਤੇ ਸਪੇਅਰ ਪਾਰਟਾਂ ਕਾਰਨ ਵੀ ਬੱਸਾਂ ਖੜ੍ਹੀਆਂ ਨੇ। ਇਸੇ ਤਹਿਤ ਜਿਹੜੀ ਕੀ ਹੈ ਯੂਨੀਅਨ ਵੱਲੋਂ ਮੰਗ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਤੁਸੀਂ ਕਦੋਂ ਦੇ ਪਰੇਸ਼ਾਨ ਹੋ ਰਹੇ ਹੋ?
ਸਾਨੂੰ ਹੋ ਗਏ ਨੇ 2 ਘੰਟੇ। ਅਸੀਂ ਬੱਚੇ ਛੱਡਣ ਜਾਣਾ ਹਕੂਮਤ ਸਿੰਘ ਵਾਲੇ ਸਕੂਲ 'ਚ, ਤੇ ਤੁਹਾਨੂੰ ਪਤਾ ਫਿਰ ਬੱਚੇ ਮੌਕੇ ਤੇ ਨਾ ਪਹੁੰਚਣਗੇ ਤੇ ਕਿੰਨੀਆਂ ਦਿੱਕਤਾਂ ਆਉਣਗੀਆਂ। ਇਸ ਕਾਰਨ ਅਸੀਂ ਇਹ ਸੋਚਦੇ ਹਾਂ ਵੀ ਸਰਕਾਰਾਂ ਡਰਾਈਵਰਾਂ ਦੀਆਂ ਮੰਗਾਂ ਵੀ ਪੂਰੀਆਂ ਕਰਨ, ਦੁਨੀਆ ਨੂੰ ਵੀ ਪਰੇਸ਼ਾਨ ਨਾ ਕਰਨ।
ਕਿੱਥੇ ਜਾਣਾ ਹੈ, ਕਦੋਂ ਤੋਂ ਇੰਤਜ਼ਾਰ ਕਰ ਰਹੇ ਹੋ ਬੱਸਾਂ ਤੇ, ਤੇ ਕੀ ਮਾਹੌਲ ਹੈ?
ਅਸੀਂ 2 ਘੰਟੇ ਦੇ ਇੱਥੇ ਇੰਤਜ਼ਾਰ ਕਰਦੇ। ਅਸੀਂ ਸਕੂਲ ਜਾਣਾ, ਮੈਰੀਟੋਰੀ ਸਕੂਲ ਦੇ ਸਟੂਡੈਂਟ ਆ, ਤੇ ਬੱਸਾਂ ਦੀ ਬਹੁਤ ਦਿੱਕਤ ਹੋ ਰਹੀ ਹੈ ਇੱਥੇ। ਸੰਗਤ ਵੀ ਬਹੁਤ ਪਰੇਸ਼ਾਨ ਹੈਗੀ ਹੈ, ਪਰ ਉਹਨਾਂ ਦੀ ਡਿਮਾਂਡ ਜਿਹੜੀ ਉਹ ਵੀ ਜਾਇਜ਼ ਹੈ, ਉਹ ਵੀ ਪੂਰੀ ਹੋਣੀ ਚਾਹੀਦੀ ਹੈ।
ਅੱਜ ਜਿਹੜੀ ਹੜਤਾਲ ਕੀਤੀ ਹੈ, ਕਿਉਂ ਕੀਤੀ ਹੈ ਔਰ ਕੀ ਮੰਗਾਂ ਹੈਗੀਆਂ ਤੁਹਾਡੀਆਂ?
ਸਰਕਾਰ ਦੀ ਜਿਹੜੀ ਬੇਰੁਖੀ ਆ, ਜਿਹੜਾ ਮੁਲਾਜ਼ਮਾਂ ਪ੍ਰਤੀ ਉਹਦਾ ਚਿਹਰਾ ਹੈ ਕਿ ਉਹ ਕਿਸੇ ਵੀ ਮੁਲਾਜ਼ਮ ਨੂੰ, ਕੱਚੇ ਮੁਲਾਜ਼ਮ ਦੀ ਗੱਲ ਸੁਣ ਕੇ ਤਿਆਰ ਨਹੀਂ ਗੀ। ਉਹਦੇ ਰੋਸ ਵਜੋਂ ਅੱਜ ਅਸੀਂ 2 ਘੰਟੇ ਬੱਸ ਸਟੈਂਡ ਬੰਦ ਕੀਤੇ ਨੇ। ਜਿਹੜੀ ਭਗਵੰਤ ਮਾਨ ਸਰਕਾਰ ਸੱਤਾ ਤੇ ਆਉਣ ਤੋਂ ਪਹਿਲਾਂ ਇਹ ਗੱਲਾਂ ਆਂਹਦੀ ਸੀ ਕਿ ਅਸੀਂ ਕੋਈ ਵੀ ਕੱਚਾ ਸ਼ਬਦ ਹੀ ਮਹਿਕਮੇ ਚੋਂ ਖਤਮ ਕਰ ਦਿਆਂਗੇ, ਪੰਜਾਬ ਦੇ ਵਿੱਚੋਂ ਕੋਈ ਵੀ ਮੁਲਾਜ਼ਮ ਕੱਚਾ ਨਹੀਂ ਰਹਿਣ ਦਿਆਂਗੇ, ਪਰ ਉਸ ਦੇ ਅੱਜ ਉਲਟ ਪੰਜਾਬ ਸਰਕਾਰ ਕੱਚੇ ਮੁਲਾਜ਼ਮਾਂ ਨੂੰ ਵੇਖ ਕੇ ਨਹੀਂ ਜਰਦੀ ਪਈ। ਕੱਚੇ ਮੁਲਾਜ਼ਮਾਂ ਦੀ ਕੋਈ ਵੀ ਮੰਗ ਦੀ ਸੁਣਵਾਈ ਨਹੀਂ ਹੋ ਰਹੀ, ਜਿਹਦੇ ਰੋਸ ਵਜੋਂ ਅਸੀਂ ਅੱਜ ਬੱਸ ਸਟੈਂਡ ਬੰਦ ਕੀਤੇ ਤੇ 7, 8, 9 ਤਰੀਕ ਦੀ ਹੜਤਾਲ ਵੀ ਕਰਾਂਗੇ, ਤਾਂ ਜੋ ਗੂੰਗੀ ਬੋਲੀ ਸਰਕਾਰ ਨੂੰ ਜਗਾ ਸਕੀਏ।
ਕਿੰਨਾ ਬਕਾਇਆ ਸਰਕਾਰ ਵੱਲ ਖੜਾ ਹੈ ਔਰ ਮਹਿਕਮੇ ਦੇ ਕੀ ਹਾਲਾਤ ਹੈ ਜੇਕਰ ਪੈਸੇ ਨਹੀਂ ਆਉਂਦੇ ਤਾਂ?
ਮਹਿਕਮੇ ਦੇ ਤਕਰੀਬਨ ਤਕਰੀਬਨ ਪੀਆਰਟੀਸੀ ਦੇ, ਪੰਜਾਬ ਰੋਡਵੇ ਦਾ 1200-1300 ਕਰੋੜ ਰੁਪਈਆ, 100 ਕਰੋੜ ਰੁਪਈਆ ਜਿਹੜਾ ਉਹ ਲੈਣਦਾਰੀਆਂ ਪਈਆਂ ਪੰਜਾਬ ਸਰਕਾਰ ਵੱਲ, ਤੇ ਪੰਜਾਬ ਦੇ ਜਿਹੜੇ ਮਹਿਕਮੇ ਦੀਆਂ ਬੱਸਾਂ ਨੇ ਉਹ ਟਾਇਰਾਂ ਤੋਂ ਮੁਹਤਾਜ, ਸਪੇਅਰ ਪਾਰਟ ਤੋਂ ਮੁਹਤਾਜ। ਜਿਹੜੀ ਬੱਸ ਦਾ ਟਾਇਰ ਫਟ ਜਾਂਦਾ, ਉਹ 20-20 ਦਿਨ ਬੱਸ ਸਟੈਂਡ ਦੇ ਵਿੱਚ ਖੜੀ ਰਹਿੰਦੀ ਆ। ਸਪੇਅਰ ਪਾਰਟ ਜਿਹੜਾ ਕੋਈ 1000 ਜਾਂ 500 ਦਾ ਵੀ ਪੈਣਾ ਹੈ, ਉਹਦੇ ਕਾਰਨ ਵੀ 15-15, 20-20 ਦਿਨ ਬੱਸ ਸਟੈਂਡ ਦੇ ਵਿੱਚ ਖੜੀ ਰਹਿੰਦੀ ਆ, ਜਿਹਦੇ ਕਾਰਨ ਲੋਕਾਂ ਨੂੰ ਸਫ਼ਰ ਸਹੂਲਤ ਨਹੀਂ ਮਿਲਦੀ। 20-20, 25-25 ਬੱਸਾਂ ਜਿਹੜੀਆਂ ਨੇ ਹਰੇਕ ਡਿਪੂ ਦੇ ਵਿੱਚ ਖੜੀਆਂ ਨੇ, ਸਪੇਅਰ ਪਾਰਟ ਤੋਂ, ਟਾਇਰਾਂ ਤੋਂ ਕਿ ਸਮਾਨ ਨਹੀਂ ਪਹੁੰਚ ਰਿਹਾ ਬੱਸਾਂ ਦਾ, ਤੇ ਸਾਡੇ ਡਰਾਈਵਰ ਕੰਡਕਟਰ ਮਜਬੂਰ ਨੇ ਕਿ ਰਸਤੇ ਦੇ ਵਿੱਚ ਟਾਇਰ ਫਟ ਜਾਂਦਾ, ਜਿਹਦੇ ਨਾਲ ਸਵਾਰੀ ਦੇ ਵੀ ਸੱਟ ਲੱਗਦੀ, ਪਰ ਸਰਕਾਰ ਦੇ ਕੋਈ ਵੀ ਇਹੋ ਜਿਹੀ ਜੂੰ ਨਹੀਂ ਸਰਕਦੀ।
ਇਹ ਬਕਾਇਆ ਕਿਸ ਚੀਜ਼ ਦਾ ਹੈ?
ਇਹ ਜੀ ਸਫ਼ਰ ਆ ਜਿਹੜਾ ਮੁਫਤ ਸਫ਼ਰ ਸਹੂਲਤ ਜਿਹੜੀ ਦਿੱਤੀ ਗਈ ਆ ਪੰਜਾਬ ਸਰਕਾਰ ਵੱਲੋਂ ਲੇਡੀਜ਼ ਨੂੰ, ਚਾਹੇ ਕਈ ਹੋਰ ਵੀ ਕੈਟਾਗਰੀਆਂ ਜਿਨ੍ਹਾਂ ਨੂੰ ਸਫ਼ਰ ਸਹੂਲਤ ਦਿੱਤੀ ਗਈ ਹੈ, ਇਹੋ ਜਿਹੇ ਬਕਾਏ ਨੇ ਜਿਹੜੇ ਜ਼ਿਆਦਾਤਰ ਤਾਂ ਜਿਹੜਾ ਔਰਤਾਂ ਨੂੰ ਸਫ਼ਰ ਸਹੂਲਤ ਦਿੱਤੀ ਗਈ, ਉਹਦਾ ਬਕਾਇਆ ਜਿਹੜਾ ਮਹਿਕਮਾ ਨੂੰ ਮਿਲ ਨਹੀਂ ਰਿਹਾ, ਤੇ ਜਿਹਦੇ ਕਾਰਨ ਸਾਡੀਆਂ ਤਨਖਾਹਾਂ ਵੀ ਨਹੀਂ ਆ ਰਹੀਆਂ। ਤਨਖਾਹਾਂ ਦਾ ਵੀ ਜਿਹੜਾ ਬਜਟ ਆ ਹਰ ਵਾਰੀ ਲੇਟ ਹੋ ਜਾਂਦਾ, ਤਕਰੀਬਨ ਸਾਡਾ ਮਹੀਨਾ ਮਹੀਨਾ ਤਨਖਾਹ ਲੇਟ ਹੋ ਜਾਂਦੀ ਹੈ, ਤੇ ਸਾਡਾ ਜਿਹੜਾ ਤਨਖਾਹਾਂ ਦਾ ਹਰ ਵਾਰੀ ਸਾਨੂੰ ਹੜਤਾਲ ਕਰਕੇ।